ਦਲਜੀਤ ਸਿੰਘ ਜੀ, ਖਬਰ ਲੁਧਿਆਣੇ ਤੋਂ ਹੈ, ਜਿੱਥੇ ਇੱਕ ਨੌਜਵਾਨ ਦੇ ਨਾਲ ਪੁਲਿਸ ਦੇ ਵੱਲੋਂ ਤਸੱਦਦ ਕੀਤਾ ਗਿਆ ਹੈ। ਖਬਰ ਇਹ ਹੈ ਕਿ ਉਸਦੇ ਗੱਡੀ ਦੇ ਉੱਤੇ ਸੰਤ ਭਿੰਡਰਾਂ ਵਾਲਿਆਂ ਦੀ ਫੋਟੋ ਲੱਗੀ ਹੋਈ ਸੀ, ਜਿਸ ਤੋਂ ਬਾਅਦ ਇਹ ਸਾਰਾ ਘਟਨਾਕ੍ਰਮ ਹੁੰਦਾ ਹੈ। ਕੀ ਗੱਲ ਕਿ ਪੂਰੀ ਸੱਚਾਈ ਹੈ, ਕਿਉਂ ਇਹ ਸਾਰਾ ਕੁਝ ਹੋਇਆ, ਇਸ ਦਾ ਅਸਲ ਕਾਰਨ ਕੀ ਹੈ, ਦਰਸ਼ਕਾਂ ਨੂੰ ਜ਼ਰੂਰ ਦੱਸੋ ਜੀ।
ਜੀ ਬਿਲਕੁਲ, ਇਹ ਘਟਨਾ ਲੁਧਿਆਣੇ ਦੇ ਵਿੱਚ ਹੈ। ਰਣਜੋਤ ਸਿੰਘ ਨਾਮੀ ਨੌਜਵਾਨ ਦੇ ਨਾਲ ਜਿਹੜੀ ਹੈ ਪੁਲਿਸ ਵੱਲੋਂ ਤਸ਼ੱਦਦ ਕੀਤਾ ਗਿਆ, ਉਹਦੇ ਨਹੁੰ ਤੱਕ ਖਿੱਚ ਦਿੱਤੇ ਗਏ ਪਲਾਸਾਂ ਦੇ ਨਾਲ ਤੇ ਸਾਰੀ ਰਾਤ ਉਹਦੀ ਕੁੱਟਮਾਰ ਜਿਹੜੀ ਹੈਗੀ ਹੈ ਉਹ ਕੀਤੀ ਗਈ ਹੈ। ਇਹ ਘਟਨਾ ਨੂੰ ਵੇਖ ਕੇ ਇਹ ਨਹੀਂ ਲੱਗਦਾ ਕਿ ਅਸੀਂ ਵੀਹ ਸੌ ਛੱਬੀ ਦੇ ਵਿੱਚ ਜਿਉ ਰਹੇ ਹਾਂ, ਇਹੀ ਲੱਗਦਾ ਹੈ ਵੀ ਅਸੀਂ ਉਹੀ ਨਾਈਨਟੀਜ਼ ਵਾਲੇ ਜਿਹੜੇ ਦੌਰ, ਜਦੋਂ ਪੁਲਿਸ ਵੱਲੋਂ ਅੰਨ੍ਹਾ ਤਸ਼ੱਦਦ ਨੌਜਵਾਨਾਂ ਤੇ ਕੀਤਾ ਜਾਂਦਾ ਹੁੰਦਾ ਸੀ, ਅ, ਜੇਲ੍ਹਾਂ ਦੇ ਵਿੱਚ ਰੱਖ ਰੱਖ ਕੇ ਕਈਆਂ ਦੀਆਂ ਅੱਖਾਂ ਤੱਕ ਕੱਢ ਦਿੱਤੀਆਂ ਜਾਂਦੀਆਂ ਸੀ, ਸੋ ਕਈਆਂ ਨੂੰ ਦੋ ਜੀਪਾਂ ਦੇ ਨਾਲ ਬੰਨ੍ਹ ਕੇ ਵਿਚਾਲਿਓਂ ਪਾੜ ਦਿੱਤਾ ਜਾਂਦਾ ਸੀ। ਸੋ ਉਸ ਤਰੀਕੇ ਦੀ ਇਹ ਘਟਨਾ ਅੱਜ ਵੀ ਨਜ਼ਰ ਆ ਰਹੀ ਹੈ। ਅਸੀਂ ਬਹੁਤ ਵਾਰ ਕਹਿੰਦੇ ਹਾਂ ਕਿ ਅ, ਨਵੀਂ ਭਰਤੀ ਹੋ ਚੁੱਕੀ ਹੈ, ਪੜ੍ਹੇ ਲਿਖੇ ਮੁੰਡੇ ਆ ਚੁੱਕੇ ਨੇ, ਪਰ ਹਾਲਾਤ ਅੱਜ ਵੀ ਪੰਜਾਬ ਪੁਲਿਸ ਦੇ ਵਿੱਚ ਉਹੀ ਨਜ਼ਰ ਆ ਰਹੇ ਨੇ। ਹੁਣ ਤੁਸੀਂ ਦੇਖੋ ਵੀ ਇਸ ਨੌਜਵਾਨ ਦੇ ਨਾਲ ਜਿਹੜੀ ਕੁੱਟਮਾਰ ਹੀ ਨਹੀਂ, ਉੱਤੇ ਅੰਨ੍ਹਾ ਤਸ਼ੱਦਦ ਕੀਤਾ ਗਿਆ। ਜਿਵੇਂ ਮੈਂ ਦੱਸ ਦੱਸ ਰਿਹਾ ਤੁਹਾਨੂੰ, ਇਹ ਖਬਰ ਵੈਸੇ ਤਾਂ ਬਹੁਤ ਵਾਇਰਲ ਹੋ ਰਹੀ ਹੈ, ਧਰਨਾ ਵੀ ਲੱਗਿਆ। ਸੋ ਨੌਜਵਾਨ ਦੀ ਹੋਈ ਕੀ ਹੈ ਘਟਨਾ, ਪਹਿਲਾਂ ਆਪਾਂ ਇਹ ਇਹ ਦੱਸੀਏ ਤੁਹਾਨੂੰ। ਸੋ ਇਹ ਟੈਕਸੀ ਚਲਾਉਂਦਾ ਮੁੰਡਾ ਰਣਜੋਤ ਸਿੰਘ ਨਾਮ ਹੈ ਤੇ ਕਿਸੇ ਦੂਸਰੀ ਗੱਡੀ ਦੇ ਨਾਲ ਇਹਦੀ ਗੱਡੀ ਟੱਚ ਕਰ ਜਾਂਦੀ ਹੈ, ਇਹ ਕਹਿ ਲਈਏ ਵੀ ਗੱਡੀ ਵੱਜ ਗਈ। ਸੋ ਇਹ ਉਤਰਦਾ ਹੈ ਬਹੁਤ ਤਰੀਕੇ ਦੇ ਨਾਲ, ਉਹਨਾਂ ਦੂਜੀ ਪਾਰਟੀ ਜਿਹਨਾਂ ਦੀ ਗੱਡੀ ਵੱਜੀ ਹੈ ਉਹ ਕੋਈ ਧਨਾੜ ਸ਼ਹਿਰ ਦੇ ਬੰਦੇ, ਕੋਈ ਤਗੜੇ ਬੰਦੇ ਸੀ। ਸੋ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਕੋਈ ਗੱਲ ਨਹੀਂ, ਜਿਹੜਾ ਤੁਹਾਡਾ ਨੁਕਸਾਨ ਹੋਇਆ ਉਹਦਾ ਖਰਚਾ ਮੈਂ ਭਰ ਦਿਆਂਗਾ ਤੇ ਤੁਸੀਂ ਅ, ਕੋਈ ਚਿੰਤਾ ਨਾ ਕਰੋ। ਪਰ ਉਹ ਜਿਹੜੀ ਦੂਸਰੀ ਪਾਰਟੀ ਸੀ ਉਹਨਾਂ ਦੀ ਅੱਖ ਜਿਹੜੀ ਹੈ ਗੱਡੀ ਦੇ ਉੱਤੇ, ਇਹ ਮੁੰਡੇ ਦੀ ਗੱਡੀ ਦੇ ਉੱਤੇ ਲੱਗੀ ਸੰਤ ਜਰਨੈਲ ਸਿੰਘ ਦੀ ਤਸਵੀਰ ਵੱਲ ਜਾਂਦੀ ਹੈ ਤੇ ਉਹ ਉਹਨਾਂ ਨੂੰ ਬੁਰਾ ਭਲਾ ਬੋਲਣ ਲੱਗ ਪਏ। ਇਹ ਮੁੰਡੇ ਨੇ ਬੜੇ ਤਰੀਕੇ ਦੇ ਨਾਲ ਫਿਰ ਤੋਂ ਕਿਹਾ ਕਿ ਤੁਸੀਂ ਸਾਡੇ ਸੰਤਾਂ ਬਾਰੇ ਇਸ ਤਰ੍ਹਾਂ ਨਾ ਬੋਲੋ, ਤੁਹਾਡਾ ਜਿਹੜਾ ਨੁਕਸਾਨ ਹੈਗਾ ਭਰ ਦਿਆਂਗੇ। ਤੇ ਇੰਨੇ ਦੇ ਵਿੱਚ ਉਹ ਪੁਲਿਸ ਸੱਦ ਲੈਂਦੇ ਆ ਤੇ ਪੁਲਿਸ ਵਾਲੇ ਰਣਜੋਤ ਸਿੰਘ ਨੂੰ ਗ੍ਰਿਫਤਾਰ ਕਰਕੇ ਲੈ ਜਾਂਦੇ ਆ। ਗ੍ਰਿਫਤਾਰ ਕਰਕੇ ਲੈ ਜਾਂਦੇ ਨੇ ਤੇ ਉਸ ਤੋਂ ਬਾਅਦ ਇਹ ਇਹ ਕਿਹਾ ਜਾਂਦਾ, ਪੁਲਿਸ ਵਾਲਿਆਂ ਦਾ ਇਹ ਡਾਇਲੌਗ ਸੀ ਕਿ ਇਹਦੇ ਵਿੱਚ ਜਿਹੜਾ ਭਿੰਡਰਾਂ ਵਾਲਾ ਵੜਿਆ ਹੋਇਆ ਉਹ ਕੱਢਣਾ। ਸੋ ਮਤਲਬ ਇੰਨੀ ਜਿਹੜੀ ਕਿੜ ਹੈ ਅੰਦਰ ਰੱਖ ਕੇ ਤੇ ਸਾਰੀ ਰਾਤ ਉਹਦੇ ਤੇ ਤਸ਼ੱਦਦ ਕਰਦੇ ਰਹੇ ਆ, ਉਹਦੇ ਹੱਥ ਕੜੀਆਂ ਲਾ ਕੇ, ਪੈਰ ਬੰਨੇ ਹੋਏ, ਹੱਥ ਬੰਨੇ ਹੋਏ ਤੇ ਉਹਦੇ ਨਹੁੰ ਤੱਕ ਖਿੱਚੇ ਗਏ। ਰਣਜੋਤ ਸਿੰਘ ਨੂੰ ਜਦੋਂ ਸਵੇਰੇ ਅ, ਪਰਿਵਾਰ ਦੇ ਹਵਾਲੇ ਕੀਤਾ ਗਿਆ ਤੇ ਉਹ ਤੁਰਨ ਦੀ ਹਾਲਤ ਦੇ ਵਿੱਚ ਵੀ ਨਹੀਂ ਸੀ। ਉਹਨੂੰ ਦੋ ਬੰਦੇ ਫੜ ਕੇ ਲੈ ਕੇ ਆ ਰਹੇ ਆ ਤੇ ਬੋਲਿਆ ਵੀ ਨਹੀਂ ਸੀ ਉਹਦੇ ਕੋਲੋਂ ਜਾ ਰਿਹਾ। ਤੇ ਉਹ ਰਣਜੋਤ ਸਿੰਘ ਜਦੋਂ ਠੀਕ ਹੈ ਥੋੜਾ ਬਹੁਤਾ ਬੋਲਣ ਲੱਗਿਆ ਤੇ ਉਹਨੇ ਇਹ ਗੱਲ ਦੱਸੀ ਆ ਵੀ ਸਾਰੀ ਰਾਤ ਉਹਦੇ ਹੱਥ ਦੇ ਵਿੱਚੋਂ ਖੂਨ ਜਿਹੜਾ ਹੈਗਾ ਵਗਦਾ ਰਿਹਾ ਤੇ ਇੱਕ ਪੁਲਿਸ ਕਾਂਸਟੇਬਲ ਜਿਹੜਾ ਵਾਈਪਰ ਦੇ ਨਾਲ ਜ਼ਮੀਨ ਤੋਂ ਉਹ ਡੁੱਲਿਆ ਖੂਨ ਜਿਹੜਾ ਹੈਗਾ ਉਹ ਸਾਫ਼ ਕਰਦਾ ਰਿਹਾ। ਮਤਲਬ ਇਹ ਨਹੀਂ ਕੀਤਾ ਗਿਆ ਕਿ ਉਹ ਉਹਦੇ ਅ, ਖੂਨ ਰੋਕਣ ਵਾਸਤੇ ਕੋਈ ਉਹਦਾ ਅ, ਹੀਲਾ ਕੀਤਾ ਜਾਵੇ, ਬਲਕਿ ਅ, ਵਾਈਪਰ ਦੇ ਨਾਲ ਫਰਸ਼ ਤੋਂ ਜਿਹੜਾ ਖੂਨ ਹੈ ਉਹ ਨਾਲੋਂ ਨਾਲ ਸਾਫ਼ ਕਰਦਾ ਰਿਹਾ। ਸੋ ਇਹਦੇ ਵਿੱਚ ਰਣਜ- ਜਿਹੜਾ ਰਣਜੋਤ ਸਿੰਘ ਹੈ ਨਾ, ਇਹਦੀ ਮੌਤ ਹੋ ਸਕਦੀ ਸੀ, ਉਹਦੇ ਕੋਈ ਚੰਗੇ ਕਰਮ ਨੇ ਜਾਂ ਕਹਿ ਲਈਏ ਕਿ ਅ, ਉਹ ਉਹ ਕਿ- ਕਿਵੇਂ ਬਚ ਗਿਆ ਪਤਾ ਨਹੀਂ, ਕਿਉਂਕਿ ਜੇ ਸਾਰੀ ਰਾਤ ਬੰਦੇ ਦਾ ਖੂਨ ਚੋਂਦਾ ਚੋਂਦਾ ਰਿਹਾ ਤਾਂ ਉਹਦੀ ਮੌਤ ਵੀ ਹੋ ਸਕਦੀ ਸੀ।
ਅੰਨਾ ਤਸ਼ੱਦਦ ਜਿਹੜਾ ਹੈਗਾ ਉਹਦਾ ਉਹਦਾ ਤੁਸੀਂ ਇਹ ਦੇਖੋ ਵੀ ਪਿਸ਼ਾਬ ਤੱਕ, ਬਾਥਰੂਮ ਤੱਕ ਉਹਦਾ ਜਿਹੜਾ ਕਹਿੰਦੇ ਆ ਵਿੱਚ ਨਿਕਲ ਗਿਆ ਉਹ ਮੁੰਡੇ ਦਾ। ਸੋ ਇਹ ਹਾਲਾਤ ਨੇ ਅੱਜ ਵੀ, ਤੇ ਅਸੀਂ ਜਦੋਂ ਕਹਿੰਦੇ ਆ ਕਿ ਲਓ ਜੀ ਹੁਣ ਹਾਲਾਤ ਬਦਲ ਚੁੱਕੇ ਨੇ, ਹੁਣ ਪੁਲਿਸ ਉਸ ਤਰੀਕੇ ਨਾਲ ਟਰੀਟ ਨਹੀਂ ਕਰਦੀ, ਇਹ ਇੱਕ ਤਾਜ਼ਾ ਉਦਾਹਰਨ ਤੁਸੀਂ ਦੇਖ ਲਓ ਕੀ ਇਹ ਆਈ ਹੈਗੀ ਆ। ਸੋ ਇਹ ਕੰਮ ਸਾਰਾ ਜਿਹੜਾ ਨਾ ਉਹ ਰਾਤ ਨੂੰ ਦਾਰੂ ਨਾਲ ਰੱਜੇ ਹੋਏ ਪੁਲਿਸ ਵਾਲਿਆਂ ਵੱਲੋਂ ਕੀਤਾ ਗਿਆ ਨਜ਼ਰ ਆਉਂਦਾ ਵੀ ਰੱਜ ਕੇ ਫਿਰ ਅੰਦਰ ਕਿੜ ਹੈ ਜਿਹੜੀ ਸੰਤ ਜਰਨੈਲ ਸਿੰਘ ਨੂੰ ਲੈ ਕੇ, ਤਸਵੀਰ ਨੂੰ ਲੈ ਕੇ, ਤੇ ਉਹਦੇ ਤੇ ਤਸ਼ੱਦਦ ਕਰਦੇ ਰਹੇ ਨੇ। ਸੋ ਮਤਲਬ ਕਹਿਣ ਦਾ ਵੀ ਇੱਕ ਮਹਿਕਮੇ ਦੇ ਵਿੱਚ ਜਦੋਂ ਤੁਸੀਂ ਭਰਤੀ ਹੁੰਦੇ ਹੋ, ਲੋਕਾਂ ਦੀ ਸੇਫਟੀ ਸਿਕਿਉਰਿਟੀ ਦੀ ਜ਼ਿੰਮੇਵਾਰੀ ਹੈ ਤੁਹਾਡੀ, ਪੁਲਿਸ ਦੀ ਜਿਹੜੀ ਜ਼ਿੰਮੇਵਾਰੀ ਉਹ ਇਹ ਹੁੰਦੀ ਹੈ ਵੀ ਅੱਧੀ ਰਾਤ ਨੂੰ ਵੀ ਕਿਸੇ ਕਿਸੇ ਨੂੰ ਲੋੜ ਪੈ ਜਾਏ ਤੇ ਉਹਨੂੰ ਤੁਸੀਂ ਸਹਾਇਤਾ ਪ੍ਰਦਾਨ ਕਰਾਉਣੀ ਹੈ, ਨਾ ਕਿ ਅੰਨਾ ਤਸ਼ੱਦਦ ਕਰਨਾ। ਤੁਸੀਂ ਮੈਨੂੰ ਦੱਸੋ ਵੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ, ਹਜ਼ਾਰ ਦੇ ਕਰੀਬ ਬੇਅਦਬੀ ਪੰਜਾਬ ਦੇ ਵਿੱਚ ਹੋ ਗਈ ਹੈ, ਤੁਸੀਂ ਕਦੇ ਵੇਖਿਆ ਕਿ ਕਿਸੇ ਬੇਅਦਬੀ ਦੇ ਮੁਲਜ਼ਮ ਦੇ ਨਾਲ ਇਦਾਂ ਦਾ ਤਸ਼ੱਦਦ ਟੌਰਚਰ ਕੀਤਾ ਗਿਆ ਹੋਵੇ? ਅਸੀਂ ਨਹੀਂ ਕਹਿੰਦੇ ਕਰੋ ਕਿਸੇ ਨਾਲ, ਪਰ ਤੁਸੀਂ ਕਦੀ ਵੀ ਕੋਈ ਤਸਵੀਰ ਵਾਇਰਲ ਹੁੰਦੀ ਦੇਖੀ ਹੈ, ਕੋਈ ਵੀਡੀਓ ਵਾਇਰਲ ਹੁੰਦੀ ਦੇਖੀ ਹੈ? ਨਹੀਂ ਦੇਖੀ ਹੋਣੀ। ਤੁਸੀਂ ਇੱਕ ਘਟਨਾ ਤੁਹਾਨੂੰ ਮੈਂ ਯਾਦ ਕਰਵਾਉਣੀ ਚਾਹੁੰਦਾ ਵੀ ਇੱਕ ਨਿਹੰਗ ਸਿੰਘ ਵੱਲੋਂ, ਕੋਈ ਸਿਰ ਫਿਰਿਆ ਨਿਹੰਗ ਸਿੰਘ ਆਪਾਂ ਕਹਿ ਸਕਦੇ ਹਾਂ ਵੀ ਉਹਦੇ ਵੱਲੋਂ ਇੱਕ ਕਿਰਪਾਨ ਦੇ ਨਾਲ ਇੱਕ ਪੁਲਿਸ ਅਫਸਰ ਦਾ ਗੁੱਟ ਵੱਢ ਦਿੱਤਾ ਗਿਆ ਸੀਗਾ, ਜੋ ਕਿ ਬੜੀ ਮਾੜੀ ਘਟਨਾ ਹੈ, ਆਲੋਚਨਾ ਕਰਦੇ ਹਾਂ, ਇਸ ਤਰ੍ਹਾਂ ਨਹੀਂ ਸੀ ਹੋਣਾ ਚਾਹੀਦਾ। ਪਰ ਨੈਕਸਟ ਡੇ ਜਦੋਂ ਨਿਹੰਗ ਸਿੰਘ ਨੂੰ ਕੋਰਟ 'ਚ ਪੇਸ਼ ਕਰਨ ਲਈ ਲੈ ਕੇ ਜਾ ਰਹੇ ਸੀ ਤਾਂ ਉਹਦਾ ਗੁੱਟ ਵੀ ਟੁੱਟਾ ਹੋਇਆ ਨਜ਼ਰ ਆ ਰਿਹਾ ਸੀ, ਲਮਕਦਾ ਹੋਇਆ, ਮਤਲਬ ਕਿ ਗੁੱਟ ਦੇ ਬਦਲੇ ਗੁੱਟ। ਤੇ ਜਦੋਂ ਕੋਈ ਪੁਲਿਸ ਅਫਸਰ ਦਾ ਕਤਲ ਹੋ ਜਾਂਦਾ ਤੇ ਉਹ ਕਤਲ ਕਰਨ ਵਾਲੇ ਦਾ ਵੀ ਦੋਵਾਂ ਤਿੰਨਾਂ ਦਿਨਾਂ ਦੇ ਵਿੱਚ ਕਤਲ ਜਿਹੜਾ ਹੈਗਾ ਉਹ ਕਰ ਦਿੱਤਾ ਜਾਂਦਾ। ਪਰ ਮੈਂ ਇਹ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਆਮ ਬੰਦੇ ਦੀ ਫਿਰ ਜ਼ਿੰਦਗੀ ਤੇ ਨਾ ਨਾ ਕੋਈ ਹੋਈ, ਜੇ ਤੁਸੀਂ ਇਸ ਤਰੀਕੇ ਦੇ ਨਾਲ ਤਸ਼ੱਦਦ ਅੱਜ ਵੀ ਕਰ ਰਹੇ ਹੋ, ਅੱਜ ਵੀ ਵੀਹ ਸੌ ਛੱਬੀ ਦੇ ਵਿੱਚ ਜਾ ਕੇ ਵੀ ਇਸ ਤਰੀਕੇ ਨਾਲ ਤਸ਼ੱਦਦ ਕਰ ਰਹੇ ਹੋ, ਤਾਂ ਫਿਰ ਕਿਹੜੀ ਸੇਫਟੀ, ਕਿਹੜੀ ਸਿਕਿਉਰਿਟੀ, ਕਿਹੜੀ ਆਮ ਆਦਮੀ, ਕਿਹੜਾ ਖਾਸ ਆਦਮੀ, ਕੀ ਰਹਿ ਜਾਂਦਾ ਫਿਰ ਇਹਦੇ ਵਿੱਚ? ਇੱਕ ਪਾਸੇ ਤੁਸੀਂ ਕਹਿ ਰਹੇ ਹੋ ਵੀ ਅਸੀਂ ਪੰਜਾਬ ਦੇ ਵਿੱਚ ਗੈਂਗਸਟਰਵਾਦ ਬਹੁਤ ਵੱਧ ਗਿਆ ਤੇ ਉਹਨੂੰ ਅਸੀਂ ਘੱਟ ਕਰਾਂਗੇ, ਉਹਦੇ ਲਈ ਤੁਸੀਂ ਪ੍ਰਹਾਰ ਆਪਰੇਸ਼ਨ ਚਲਾਇਆ ਹੋਇਆ, ਉਹਦੇ ਉੱਤੇ ਵੀ ਸਵਾਲੀਆ ਚਿੰਨ੍ਹ ਹੈਗੇ ਨੇ। ਪਰ ਜੇ ਇਸ ਤਰੀਕੇ ਦੇ ਨਾਲ ਨੌਜਵਾਨਾਂ ਨੂੰ ਆਪਣੇ ਆਪਣੇ ਖਿਆਲ, ਆਪਣੇ ਜਿਹੜੇ ਉਹਨਾਂ ਦੇ ਆਪਣੀ ਮਤਲਬ ਮੰਨਤ ਹੈਗੀ ਹੈ ਕਿ ਉਹ ਸੰਤ ਜਰਨੈਲ ਸਿੰਘ ਨੂੰ ਉਹ ਆਪਣਾ ਆਈਡੀਅਲ ਮੰਨਦਾ, ਤਾਂ ਫਿਰ ਉਹਨੂੰ ਉਹ ਕਰ ਲੈਣਾ ਕਰ ਲੈਣ ਦੇਣਾ ਚਾਹੀਦਾ। ਅੱਜ ਕੋਈ ਚੌਰਾਸੀ ਤਾਂ ਨਹੀਂ ਚੱਲ ਰਹੀ। ਕੋਈ ਸੰਤ ਜਰਨੈਲ ਸਿੰਘ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੀਹਵੀਂ ਸਦੀ ਦਾ ਮਹਾਨ ਸਿੱਖ ਐਲਾਨਿਆ ਹੋਇਆ ਤੇ ਦਰਬਾਰ ਸਾਹਿਬ ਦੇ ਨਾਲ ਜਿਹੜਾ ਅਕਾਲ ਤਖਤ ਹੈ, ਅਕਾਲ ਤਖਤ ਦੇ ਬਿਲਕੁਲ ਨਾਲ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਸੰਤ ਜਰਨੈਲ ਸਿੰਘ ਜੀ ਦੀ ਯਾਦ ਦੇ ਵਿੱਚ। ਫਿਰ ਤਾਂ ਇਹ ਪੁਲਿਸ ਵਾਲੇ ਜਿਨ੍ਹਾਂ ਨੇ ਇਹ ਕੰਮ ਕੀਤਾ, ਇਹ ਸਾਰੇ ਦਰਬਾਰ ਸਾਹਿਬ, ਅਕਾਲ ਤਖਤ ਸਾਹਿਬ ਤੇ ਉਹ ਗੁਰਦੁਆਰਾ ਸਾਹਿਬ ਤੋਂ ਵੀ ਮੁਨਕਰ ਹੈ। ਜਿਹੜੀ ਸਾਡਾ ਅਜਾਇਬ ਘਰ ਹੈ, ਉੱਥੇ ਵੱਡੇ ਪੱਧਰ ਦੇ ਉੱਤੇ ਵੱਡੀਆਂ ਤਸਵੀਰਾਂ ਜਿਹੜੀਆਂ ਸੰਤ ਜਰਨੈਲ ਸਿੰਘ ਦੀਆਂ ਲਾਈਆਂ ਹੋਈਆਂ ਨੇ। ਦੁਨੀਆ ਭਰ 'ਚ ਢੱਡ ਢਾਡੀ ਵਾਰਾਂ ਗਾਈਆਂ ਜਾਂਦੀਆਂ ਸੰਤਾਂ ਦੀਆਂ। ਹਰ ਗੁਰਦੁਆਰਾ ਜਿਹੜਾ ਹੈ ਦੁਨੀਆ ਦੇ ਵਿੱਚ, ਉੱਥੇ ਸੰਤ ਜਰਨੈਲ ਸਿੰਘ ਦੀ ਤਸਵੀਰ ਲੱਗੀ ਹੋਈ ਹੈ।
ਸੋ ਮਤਲਬ ਸਿੱਖ ਕੌਮ ਉਹਨਾਂ ਨੂੰ ਮਹਾਨ ਮੰਨਦੀ ਹੈ ਤੇ ਇਹ ਕੋਈ ਜੁਰਮ ਥੋੜਾ ਹੋ ਗਿਆ ਵੀ ਉਹਨਾਂ ਦੀ ਤਸਵੀਰ ਲਾਇਆ ਤੇ ਤੇ ਤੁਸੀਂ ਬੰਦਾ ਜਿਹੜਾ ਹੈਗਾ ਉਹ ਮਰਨ ਵਾਲਾ ਕਰ ਦਿਓ। ਸੋ ਹੁਣ ਧਰਨਾ ਲਾਇਆ ਗਿਆ, ਕੁਝ ਸਿੱਖ ਜਥੇਬੰਦੀਆਂ ਆਈਆਂ ਨੇ ਅੱਗੇ, ਕੁਛ ਹੀ ਆਈਆਂ, ਜ਼ਿਆਦਾਤਰ ਨਹੀਂ ਆਈਆਂ, ਕੁਛ ਇੰਡੀਵਿਜੂਅਲ ਸਿੱਖ ਆਏ ਨੇ ਜਿਹੜੇ ਕੁਛ ਕਹਿੰਦੇ ਕਹਾਉਂਦੇ ਨੇ ਨਾਮਵਰ ਸਿੱਖ ਨੇ, ਉਹ ਅੱਗੇ ਆਏ ਆ ਤੇ ਉਹਨਾਂ ਨੇ ਆ ਕੇ ਸੁਖਪਾਲ ਸਿੰਘ ਖਹਿਰਾ ਜਿਹੜਾ ਉਹ ਵੀ ਐਸੇ ਮੌਕਿਆਂ ਦੇ ਉੱਤੇ ਜ਼ਰੂਰ ਉਹ ਹਾਜ਼ਰੀ ਭਰਦੇ ਹੁੰਦੇ ਨੇ ਤੇ ਉਹ ਰਣਜੋਤ ਸਿੰਘ ਦੇ ਘਰ ਉਹ ਵੀ ਜਾ ਕੇ ਆਏ ਆ। ਸੋ ਇਹਨਾਂ ਵੱਲੋਂ ਉਹਦੇ ਲਈ ਹਾਅ ਦਾ ਨਾਅਰਾ ਮਾਰਿਆ ਗਿਆ, ਧਰਨਾ ਲਾਇਆ ਗਿਆ। ਉਸ ਤੋਂ ਬਾਅਦ ਚਾਰ ਪੁਲਿਸ ਵਾਲੇ ਜਿਹੜੇ ਨੇ ਉਹ ਸਸਪੈਂਡ ਕੀਤੇ ਗਏ ਨੇ ਤੇ ਦੂਸਰੀ ਪਾਰਟੀ ਦੇ ਉੱਤੇ ਵੀ ਕਹਿੰਦੇ ਕੇਸ ਦਰਜ ਕੀਤਾ ਗਿਆ। ਪਰ ਮੈਂ ਜੋ ਸਮਝਦਾ ਵੀ ਸਸਪੈਂਡ ਕਰਨਾ ਇਹ ਸਿਰਫ ਮੌਕੇ ਦਾ ਜਿਹੜਾ ਰੋਹ ਹੁੰਦਾ ਨਾ, ਗੁੱਸਾ ਹੁੰਦਾ, ਉਹਨੂੰ ਠੰਡੇ ਕਰਨ ਦੇ ਲਈ ਇਹ ਸਸਪੈਂਡ ਵਾਲਾ ਸ਼ਬਦ ਜਿਹੜਾ ਵਰਤਿਆ ਜਾਂਦਾ ਵੀ ਸਸਪੈਂਡ ਕਰ ਦਿੱਤੇ। ਤੇ ਉਹਨਾਂ ਨੂੰ ਜਦੋਂ ਗੱਲ ਠੰਡੀ ਪੈ ਜਾਂਦੀ ਹੈ ਮਹੀਨੇ, ਦੋ ਮਹੀਨੇ, ਛੇ ਮਹੀਨਿਆਂ ਬਾਅਦ, ਤੇ ਉਹਨਾਂ ਨੂੰ ਦੁਬਾਰਾ ਬਹਾਲ ਕਰ ਦਿੱਤਾ ਜਾਂਦਾ। ਸਸਪੈਂਡ ਕਰਨਾ ਜਿਹੜਾ ਹੈ ਇਹੋ ਜਿਹੀਆਂ ਘਟਨਾਵਾਂ ਨੂੰ ਰੋਕਦਾ ਨਹੀਂ ਹੈ, ਸਗੋਂ ਸਸਪੈਂਡ ਵਾਲੀ ਵੀ ਤਨਖਾਹ ਕਹਿੰਦੇ ਆ ਵੀ ਉਹ ਮਿਲਦੀ ਰਹਿੰਦੀ ਆ, ਮਤਲਬ ਕਿ ਜਿੰਨੀ ਦੇਰ ਸਸਪੈਂਡ ਆ ਉਹ ਵੀ ਤਨਖਾਹ ਮਿਲਦੀ ਰਹਿੰਦੀ ਆ। ਸੋ ਫਿਰ ਇਹਦਾ ਕੋਈ ਫਾਇਦਾ ਨਹੀਂ ਹੈ, ਇਹ ਸਿਰਫ ਅੱਖਾਂ 'ਚ ਘੱਟਾ ਪਾਉਣ ਦੀ ਗੱਲ ਹੁੰਦੀ ਹੈ। ਬਰਖਾਸਤ ਕਰਨੇ ਚਾਹੀਦੇ ਨੇ ਐਸੇ ਪੁਲਿਸ ਅਫਸਰ ਤਾਂ ਕਿ ਅੱਗੇ ਤੋਂ ਕੋਈ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਉਹ ਨਾ ਵਰਤਾਵੇ, ਕਿਸੇ ਨਿਰਦੋਸ਼ ਦੇ ਨਾਲ ਇਸ ਤਰ੍ਹਾਂ ਦਾ ਧੱਕਾ ਜਿਹੜਾ ਹੈਗਾ ਉਹ ਨਾ ਕਰੇ, ਇਹ ਹੱਲ ਹੁੰਦਾ। ਹੁਣ ਇੱਕ ਆਪਾਂ ਇਹ ਕਹਿੰਦੇ ਵੀ ਸਾਡਾ ਪੰਜਾਬ ਹੈ, ਮਹਾਨ ਪੰਜਾਬ ਹੈ ਸਾਡਾ, ਆਪਾਂ ਬੜੇ ਸਿਫਤਾਂ ਕਰਦੇ ਹਾਂ ਦੁਨੀਆ ਭਰ ਦੇ ਵਿੱਚ ਬੈਠੇ। ਸੋ ਜੇ ਉੱਥੇ ਪੁਲਿਸ ਦੇ ਕੋਲੋਂ ਜੇ ਸਾਨੂੰ ਇੰਨਾ ਖਤਰਾ ਹੋਏਗਾ ਤੇ ਫਿਰ ਅਸੀਂ ਕਿਹੜੇ ਪਾਸੇ ਨੂੰ ਜਾਵਾਂਗੇ? ਵਿਦੇਸ਼ਾਂ ਦੇ ਵਿੱਚ ਪੁਲਿਸ ਕਦੇ ਵੀ ਇਸ ਤਰ੍ਹਾਂ ਦਾ ਤਸ਼ੱਦਦ ਜਿਹੜਾ ਹੈਗਾ ਨਹੀਂ ਕਰਦੀ। ਜੇ ਕਿਤੇ ਕਰ ਦਵੇ ਤਾਂ ਉਹ ਸਾਰਾ ਦੇਸ਼ ਜਿਹੜਾ ਹੈ ਨਾ ਉਹ ਮਤਲਬ ਕਿ ਉਹ ਦੁਆਲੇ ਹੋ ਜਾਂਦਾ, ਸੜਕਾਂ ਦੇ ਉੱਤੇ ਆ ਜਾਂਦਾ। ਤੁਸੀਂ ਦੇਖਿਆ ਹੋਣਾ ਮਿਨੀਸੋਟਾ ਦੇ ਵਿੱਚ ਇੱਕ ਕਤਲ ਹੋਇਆ ਅਮਰੀਕਾ ਦੀ ਇੱਕ ਸਟੇਟ ਦੇ ਵਿੱਚ ਆਈਸ ਏਜੰਟਸ ਵੱਲੋਂ, ਤੇ ਉਹ ਦੁਨੀਆ ਸਾਰੀ, ਮਿਨੀਸੋਟਾ ਸਟੇਟ ਸਾਰੀ ਸੜਕਾਂ ਦੇ ਉੱਤੇ ਆ ਗਈ ਹੈ। ਸੋ ਇੱਥੇ ਇਹ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਇਹ ਮਤਲਬ ਕਿ ਇਸ ਤਰ੍ਹਾਂ ਫਰਕ ਹੁੰਦਾ ਵੀ ਇੱਕ ਬੰਦੇ ਦੀ ਇੱਕ ਕਦਰ ਹੈਗੀ ਆ ਵੀ ਹਾਂ ਇਨਸਾਨ ਦੀ ਕਦਰ ਹੈ ਵੀ ਜੇ ਉਹ ਹੈ, ਤੇ ਜੇ ਇਹ ਕਦਰ ਹੀ ਨਹੀਂ ਹੈ ਤਾਂ ਫਿਰ ਕੀ ਆਪਾਂ ਕੀ ਕੱਢ ਲਵਾਂਗੇ ਤੇ ਕਿਹੜੇ ਪਾਸੇ ਨੂੰ ਅਸੀਂ ਜਾ ਰਹੇ ਹਾਂ। ਸੋ ਇਹ ਸੋਚਣਾ ਚਾਹੀਦਾ, ਇਹ ਇਹੋ ਜਿਹੇ ਸਸਪੈਂਡ ਸਸਪੈਂਡ ਨਹੀਂ ਸਗੋਂ ਬਰਖਾਸਤ ਹੋਣੇ ਚਾਹੀਦੇ ਨੇ, ਉਹ ਦੁਬਾਰਾ ਜਿਹੜੀ ਹੈ ਆਪਣੀ ਡਿਊਟੀ ਤੇ ਨਾ ਆ ਸਕਣ, ਕਿਉਂਕਿ ਉਹਨਾਂ ਦੇ ਅੰਦਰ ਕਿਹੜਾ ਸਿੱਖ ਪੰਥ ਨੂੰ ਲੈ ਕੇ, ਸਿੱਖ ਪੰਥ ਦੀਆਂ ਮਹਾਨ ਸ਼ਖਸੀਅਤਾਂ ਨੂੰ ਲੈ ਕੇ ਕਿਹੜਾ, ਤੇ ਜੇ ਉਹਨੂੰ ਸਸਪੈਂਡ ਕਰਕੇ ਦੁਬਾਰਾ ਬਹਾਲ ਕਰ ਦਿਓਗੇ ਤੇ ਆਉਂਦੇ ਸਮੇਂ ਦੇ ਵਿੱਚ ਉਹ ਫਿਰ ਕਿਸੇ ਨੂੰ ਫੜ ਲਏਗਾ, ਫਿਰ ਕਿਸੇ ਦੇ ਉੱਤੇ ਇਸ ਤਰ੍ਹਾਂ ਦਾ ਤਸ਼ੱਦਦ ਕਰ ਦੇਗਾ। ਸੋ ਰਾਖਸ਼ ਬਿਰਤੀ ਵਾਲੇ ਲੋਕ ਸਰਕਾਰੀ ਅਹੁਦਿਆਂ ਦੇ ਉੱਤੇ ਨਹੀਂ ਹੋਣੇ ਚਾਹੀਦੇ। ਸੋ ਇਹਨਾਂ ਨੂੰ ਸਸਪੈਂਡ ਨਹੀਂ, ਬਰਖਾਸਤ ਕਰਨਾ ਚਾਹੀਦਾ ਜੀ।
ਜੀ ਦਲਜੀਤ ਸਿੰਘ ਜੀ, ਤੁਸੀਂ ਅਕਸਰ ਹੀ ਕਹਿ ਲਓ ਕਿ ਦੇਸ਼ ਦੁਨੀਆ ਦੇ, ਪੰਜਾਬ ਦੇ ਮਸਲੇ ਚੱਕਦੇ ਹੋ ਅਤੇ ਆਪਣੀ ਕਹਿ ਲਓ ਕਿ ਨਿਰਪੱਖ ਰਾਏ ਉਹਨਾਂ ਮਸਲਿਆਂ ਦਾ ਤੁਹਾਨੂੰ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ ਜੀ।